ਕੀ ਹੋਇਆ ਵਾ ਤੈਨੂੰ, ਕਾਹਦੀਆਂ ਸੋਚਾਂ 'ਚ ਪਈ ਆ?
ਸੋਚਣਾ ਕੀ ਆ ਭੈਣ, ਬਹਿ ਜਾ। ਮੈਨੂੰ ਤੇ ਇਹੋ ਹੀ ਆਈ ਜਾਣ ਡਿਆ ਵਾ, ਆ ਤੇ ਗਈਆਂ ਵਾਂ ਅਸੀਂ ਲੜ ਕੇ, ਤੇ ਹੁਣ ਭੋਗ ਤੇ ਜਾਣਾ ਚਾਹੀਦਾ ਵਾ ਸਾਨੂੰ। ਉੱਥੇ ਸਰੀਕਾ ਭਾਈਚਾਰਾ ਕੀ ਆਖੂਗਾ, ਜਾਂ ਸਾਡੇ ਮੇਰੇ ਸਹੁਰੇ ਆਉਣਗੇ, ਮੇਰੀ ਜਠਾਣੀ ਆਊ, ਸੱਸ ਸਹੁਰਾ ਆਊਗਾ, ਤੇ ਆਖਣਗੇ ਵੀ ਕਵਲ ਤੇ ਇੱਥੇ ਹੈ ਹੀ ਨਹੀਂ ਆ, ਉਹ ਕਿੱਥੇ ਚਲ ਗਈ ਆ?
ਨਹੀਂ, ਐਵੇਂ ਨਾ ਪੁੱਠੀਆਂ ਸੋਚਾਂ 'ਚ ਪਈ ਰਹਿ। ਮੈਨੂੰ ਨੀ ਲੋਕਾਂ ਦੀ ਪਰਵਾਹ ਤੇ ਨਾ ਮੈਨੂੰ ਭਰਾ ਭਰਜਾਈ ਦੀ ਪਰਵਾਹ। ਖਸਮਾਂ ਨੂੰ ਖਾਣ, ਜਿੱਥੇ ਮਾਂ ਮੁੱਕੀ ਉੱਥੇ ਆਖਾਂਗੇ ਵੀ ਮੁੱਕ ਗਏ ਨਾਲ ਹੀ। ਅਸੀਂ ਕੀ ਕਰਨਾ, ਅਸੀਂ ਨੀ ਲੋਕਾਂ ਦੀ ਪਰਵਾਹ ਕਰਦੇ, ਮੈਂ ਤੇ ਨਹੀਂ ਉਹ ਜਾਣਾ।
ਨਹੀਂ ਨਹੀਂ, ਭੋਗ ਤੇ ਸਾਨੂੰ ਜਾਣਾ ਚਾਹੀਦਾ ਵਾ ਅੜੀਏ, ਨਾਲੇ ਉੱਥੋਂ ਆਪਣੇ ਸੂਟ ਲਿਆਵਾਂਗੇ ਬੁੱਸੀ ਲਵਾਈ ਦੇ ਆਪਣੀ ਮਾਂ ਦੇ ਆਖਰੀ ਵਾਰ ਦੇ, ਤੇ ਚਲੋ ਫੁੱਲ ਤਾਰਨ ਵੀ ਮਾੜੇ ਚੰਗੇ ਜਾਵਾਂਗੇ, ਗੁਰੂ ਘਰ ਇਸੇ ਪੱਜ ਦਰਸ਼ਨ ਕਰ ਆਵਾਂਗੇ। ਓਦਾਂ ਤੇ ਸਾਡੇ ਕੋਲ ਘਰੋਂ ਨਿਕਲਿਆ ਨਹੀਂ ਜਾਂਦਾ ਵੀ, ਆਹ ਅੰਤਰੇ ਗ੍ਰਸਤੀਆਂ 'ਚ ਹੀ ਮਾਰੇ ਗਏ ਆ।
ਨੀ ਖਸਮਾਂ ਨੂੰ ਖਾਣ ਜਾ ਕੇ ਇਹਨਾਂ ਦੇ ਸੂਟ, ਥੋੜੇ ਬਹੁਤੇ ਤੇਰਾ ਕਿਤੇ ਮਾਂ ਹੱਥ ਵਟਾ ਦਿੰਦੀ, ਥੋੜੇ ਬਹੁਤੇ ਤੈਨੂੰ ਦੇ ਦਿੰਦੀ ਵੀ ਲੈ ਹੜ ਧੀਏ ਲੈ ਜਾ, ਆਪਣੀ ਗਰਜ ਪੂਰੀ ਕਰੀ। ਤੇ ਅਗਲੇ ਦਿਨ ਕੱਲ ਦੇ ਛੋਕਰੇ ਨੇ ਕਿੰਨੇ ਮਿਹਣੇ ਮਾਰ ਮਾਰ ਕੇ ਮੇਰੇ ਸਾਹਮਣੇ ਤੇ ਇੰਨੀ ਲੱਸੀ ਕਰ ਛੱਡੀ। ਖਸਮਾਂ ਨੂੰ ਖਾਣ ਜਾ ਕੇ ਇਹਨਾਂ ਦੇ ਸੂਟ, ਮੈਂ ਲੈ ਦੂੰ ਤੈਨੂੰ ਸੂਟ ਜਿੱਦਾਂ ਦਾ ਆਖੇਂਗੀ।
ਗੱਲ ਭੈਣ ਸੂਟ ਦੀ ਨਹੀਂ ਆ, ਗੱਲ ਤੇ ਅਣਖ ਦੀ ਆ। ਨਾਲੇ ਤੂੰ ਮੈਨੂੰ ਰੋਜ਼ ਦਿਹਾੜੀ ਥੋੜਾ ਬਣਾ ਬਣਾ ਦੇਣੇ ਆ, ਇੱਕ ਵਾਰ ਦੇ ਦੇਂਗੀ, ਦੋ ਵਾਰੀ ਦੇ ਦੇਂਗੀ, ਮੁੜ ਕੇ ਤੂੰ ਚਲ ਜਾਣਾ ਵਾ ਬਾਹਰ। ਤੇ ਜੇ ਅਸੀਂ ਉਹਦੇ ਕੋਲ ਡਰਦੀਆਂ ਇੱਥੇ ਬੈਠੀਆਂ ਰਹੀਆਂ ਨਾ, ਉਹਨੇ ਤੇ ਕਹਿਣਾ ਧੱਕੇ ਮਾਰ ਕੇ ਕੱਢੀਆਂ ਸੀ ਤੇ ਮੂੰਹ ਨੀ ਕੀਤਾ ਇਹਨੂੰ। ਤੇ ਸਾਨੂੰ ਉੱਥੇ ਕਿਸੇ ਨੇ ਮਾੜਾ ਨੀ ਉਹ ਕਹਿਣਾ ਵੀ, ਮਾੜਾ ਉਹਨਾਂ ਨੂੰ ਹੀ ਕਹਿਣਾ ਵਾ, ਧੀਆਂ ਨੂੰ ਨੀ ਕੋਈ ਕਹਿੰਦਾ ਹੁੰਦਾ। ਸਾਡਾ ਉੱਥੇ ਹਿੱਸਾ ਬਣਦਾ ਵਾ ਜ਼ਮੀਨ ਵਿੱਚ, ਅਸੀਂ ਤੇ ਜਾ ਕੇ ਵੱਜਣਾ ਵਾ ਉਹਨਾਂ ਦੀ ਹਿੱਕ ਦੇ ਵਿੱਚ। ਐਵੇਂ ਨਾ ਏਦਾਂ ਮਈ ਮਈ ਕਰਦੀ ਰਿਹਾ ਕਰ।
ਨਹੀਂ, ਗੱਲ ਤੇ ਤੇਰੀ ਉਦਾਂ ਠੀਕ ਵਾ, ਜਾਣਾ ਤੇ ਸਾਨੂੰ ਚਾਹੀਦਾ, ਫੇਰ ਹੀ ਇਹਨਾਂ ਦੋਵਾਂ ਜੀਆਂ ਦੀ ਅੱਖਾਂ ਖੁੱਲਣਗੀਆਂ ਵੀ ਲੈ ਅਸੀਂ ਤੇ ਧੱਕੇ ਮਾਰ ਮਾਰ ਕੱਢੀਆਂ ਸੀ, ਪਰ ਇਹ ਤੇ ਫੇਰ ਆ ਗਈਆਂ, ਇਹ ਕੀ ਬਣਿਆ?
ਨਾਲੇ ਇੱਕ ਗੱਲ ਹੋਰ ਸੁਣ ਲਾ ਭੈਣ ਮੇਰੀ, ਸਵੇਰੇ ਪਾਠ ਧਰਨਾ ਵਾ ਤੇ ਸਵਖਤੇ ਹੀ ਚੱਲ ਜਾਂਗੇ ਆਪਾਂ। ਤੇ ਉਹ ਜਿਹੜੀ ਉੱਥੇ ਗੁੱਤਨੀ ਜੀ ਕਰਕੇ ਤੁਰੀ ਫਿਰਦੀ ਆ ਨਾ, ਜਿਹੜੀ ਸਬਜ਼ੀ ਆਪਾਂ ਸਵੇਰੇ ਖਾਣੀ ਉਹ ਦੁਪਹਿਰੇ ਨਹੀਂ ਖਾਣੀ, ਜਿਹੜੀ ਦੁਪਹਿਰੇ ਖਾਣੀ ਉਹ ਸ਼ਾਮਾਂ ਨੂੰ ਨਹੀਂ ਖਾਣੀ। ਇਹਨੂੰ ਐ ਭੰਬੀਰੀ ਵਾਂਗੂ ਘੁਮਾਈ ਫਿਰਨਾ ਵੀ ਹੁਣ ਦੱਸ ਵਾਹ ਕਿੰਨਾ ਨਾ ਪਿਆ ਵਾ ਤੇਰਾ।
ਹਾਂ, ਫੇਰ ਹੀ ਪਤਾ ਲੱਗੂ ਵੀ ਘਰ ਦੀਆਂ ਧੀਆਂ ਵਾਂ ਤੇ ਏਦਾਂ ਆਰਡਰ ਚਲਾਉਂਦੀਆਂ ਤੇ ਏਦਾਂ ਕੰਮ ਕਰਾਉਂਦੀਆਂ ਗਾੜੀ।
ਅੱਗੇ ਅਸੀਂ ਆਪਣੀ ਮਾਂ ਦੇ ਮੂੰਹ ਨਾਲ ਜਿੱਦਾਂ ਦੀ ਦੇ ਦੇਣੀ ਤੇ ਉਦਾਂ ਦੀ ਅਸੀਂ ਖਾ ਕੇ ਆ ਜਾਣਾ।
ਆਹੋ, ਕਦੀ ਇਹਨੇ ਲੂਣ ਵਾਲੀਆਂ ਪਕਾਈਆਂ ਹੋਣੀਆਂ ਤੇ ਨਹੀਂ, ਆਹੋ ਹੀ ਦੋ ਖਾ ਲਓ, ਲੂਣ ਵਾਲੀਆਂ ਹੀ ਆ, ਮੈਥੋਂ ਤੇ ਹੋਰ ਕੋਈ ਰਿੱਝਦਾ ਨਹੀਂ, ਮੈਨੂੰ ਤੇ ਆਹ ਬਿਮਾਰੀ ਹੈ, ਮੈਨੂੰ ਤੇ ਆਹ ਬਿਮਾਰੀ, ਬਿਮਾਰੀਆਂ ਸੁਣਾਉਂਦੀ ਹੁੰਦੀ ਆ।
ਕੋਹੜ ਪਿਆ ਇਹਦੇ ਹੱਥਾਂ ਨੂੰ।
ਕਵਲ ਨੇ ਅੱਜ ਆ ਜਾਣਾ ਵਾ ਤੇ ਉਹਦੇ ਅੰਦਰ ਦੀ ਮੈਂ ਸਫਾਈ ਕਰ ਦੇਣ ਲੱਗੀ ਆ। ਮਿਸਤਰੀ ਵੀ ਨਾ ਜਿੱਥੇ ਜੀ ਕਰਦਾ ਉੱਥੇ ਫੜ ਕੇ ਨਾ ਤੇ ਆਹ ਲਾਉਣ ਡਹਿ ਪੈਂਦੇ ਆ ਸਨਮਾਈਕਾ ਜੀ। ਕਿੱਦਾਂ ਇਹਨਾਂ ਚਾਦਰ ਦੇ ਨਾਲ ਜੋੜੀ ਆ। ਕੋਈ ਬੰਦੇ ਨੂੰ ਦਿਮਾਗ ਨਾਲ ਸੋਚਣਾ ਚਾਹੀਦਾ ਵਾ। ਨਾਲੇ ਜਿਹੜਾ ਕੰਮ ਮੈਂ ਸੋਚਿਆ ਵਾ ਨਾ, ਉਹ ਮੈਂ ਕਵਲ ਕੋਲ ਕਢਾਉਣਾ ਵਾ। ਹੋਰ ਨਾ ਹੋਵੇ ਕਵਲ ਇੱਥੇ ਹੀ ਗਿੱਲਾ ਗੋਹਾ ਬਣ ਕੇ ਬੈਠੀ ਰਹੇ, ਇਹਦੀ ਭੈਣ ਸਭ ਕੁਛ ਹੂੰਝ ਕੂਚ ਕੇ ਲੈ ਜੇ। ਸੋਨਾ ਵੀ ਇਹਨੂੰ ਆਖਣਾ ਲਿਆ ਤੇ ਉੱਥੋਂ ਪੈਲੀ ਵੀ ਲਿਆ। ਮੈਂ ਵੀ ਆਪਣੇ ਪੁੱਤ ਦਾ ਘਰ ਬਣਾਉਣਾ, ਮੈਂ ਨਹੀਂ ਬਣਾਉਣਾ?
ਦੇਖਦੀਆਂ ਨੀ ਕਿਤੇ ਮੈਨੂੰ ਹੁਣੇ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਆ ਗਈ ਪੁੱਤ?
ਹਾਂਜੀ, ਮੰਮੀ ਹੁਣੀ?
ਮੰਮੀ ਹੋਣੀ ਇੱਧਰ ਹੀ ਹੋਣੀ ਆ ਕਿਤੇ।
ਮੈਨੂੰ ਤੈਨੂੰ ਦੀਦਾ ਨੀਗਾ? ਐਦੋਂ ਗੱਲੋਂ ਤੂੰ ਬਹੁਤ ਅਕਲ ਦੀ ਮੋਟੀ ਆ ਵੀ ਪੈਰ ਮੈਂ ਲਮਕਾਏ ਆ, ਮੰਜੀ ਤੇ ਬੈਠੀ ਆ ਤੇ ਤੂੰ ਕਹਿ ਵੀ ਮੰਮੀ ਲੱਤਾਂ ਤਾਂਹ ਕਰ ਲਾ, ਉਹ ਤਾਂ ਹੀ ਬਸ ਮਾਰੀ ਜਾਂਦੀ। ਇੰਨਾ ਨਹੀਂ ਪਤਾ ਵੀ ਵੱਡਿਆਂ ਦੇ ਪੈਰਾਂ ਨੂੰ ਨਹੀਂ ਬੌਕਰ ਲਾਈਦੀ।
ਤੁਹਾਨੂੰ ਵੀ ਦਿਖਣ ਡਿਆ ਵੀ ਭਾਰੀ ਮਾਰਦੀ ਆ ਮੈਂ, ਤੁਸੀਂ ਮਾੜੇ ਤਾਂ ਕਰ ਲੈਂਦੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਆ ਗਈ ਆ?
ਹਾਂਜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂ, ਠੀਕ ਠਾਕ। ਕੱਲ ਮੰਮੀ ਵੱਲੋਂ ਤਾਂ ਬੜਾ ਮਾੜਾ ਹੋਇਆ ਹੈ।
ਇਹਦੋਂ ਮਾੜਾ ਕੀ ਹੋਣਾ ਸੀ, ਪਤਾ ਹੀ ਆ ਤੁਹਾਨੂੰ, ਮਾਂ ਨਾਲ ਹੀ ਪੇਕੇ ਹੁੰਦੇ ਆ। ਚੱਲ ਹੋਰ ਨੀ ਕੁਛ ਤੇ ਬੈਠੀ ਰਹਿੰਦੀ ਮੰਜੀ ਤੇ, ਤਾਂ ਵੀ ਹੁੰਦਾ ਵੀ ਚੱਲ ਮਾਂ ਵਾ, ਜਾਂਦਿਆਂ ਗਲ ਨਾ ਲਾਉਂਦੀ ਸੀ।
ਉਹੀ ਹੈ ਨਾ, ਜਦੋਂ ਜਾਈਦਾ ਵਾ ਸੌ ਵਾਰੀ ਆਖਦਾ ਵੀ ਮੰਮੀ ਸਾਹਮਣੇ ਬੈਠੀ ਹੋਵੇ ਤੇ ਜਾ ਕੇ ਭੱਜ ਕੇ ਮਿਲੀਦਾ ਵਾ ਨਾ, ਮਾਵਾਂ ਦਾ ਬਿਨਾਂ ਘਰ ਕਾਹਦੇ ਜੋਗੇ ਆ।
ਬਥੇਰਾ ਇਲਾਜ ਕਰਾਇਆ ਵਿਚਾਰੇ ਨੇ, ਪਰ ਚਲੋ ਜਿੰਨਾ ਉਹਦਾ ਸਾਡੇ ਨਾਲ ਸਾਥ ਸੀ ਓਨਾ ਆਪਣਾ ਭੋਗ ਗਈ ਆ ਉਹ।
ਉਹੀ ਮਾਵਾਂ ਹੀ ਕਰਦੀਆਂ ਵਾ, ਕਦੀ ਫੋਨ ਲਾਉਣਗੇ ਵੀ ਚੱਲ ਧੀ ਨੂੰ ਪੁੱਛਾਂ ਫੋਨ ਲਾ ਕੇ ਵੀ ਕੀ ਕਰਦੀ, ਮਗਰੋਂ ਕੌਣ ਕਰਦਾ, ਤੈਨੂੰ ਪਤਾ ਹੀ ਆ।
ਮੇਰੀ ਮਾਂ ਤੇ ਤੇਰੇ ਸਾਹਮਣੇ ਬਥੇਰਾ ਕਰਦੀ ਸੀ, ਕਿਤੇ ਦਿਹਾੜੀ ਦਾ ਚਾਰ ਚਾਰ ਵਾਰੀ ਫੋਨ ਲਾਉਣਾ। ਹੁਣ ਕਿੱਥੇ, ਉਡੀਕਦੇ ਰਿਹਾ ਕਰਾਂਗੇ ਵੀ ਫੋਨ ਆਵੇ ਮਾਂ ਦਾ।
ਉਹੀ ਮਾਵਾਂ ਨੂੰ ਫਿਕਰ ਹੁੰਦਾ ਵਾ, ਹੋਰ ਕਿਸੇ ਨੂੰ ਕਿਹਨੂੰ ਹੁੰਦਾ ਵਾ।
ਮੰਨੂ ਆ ਘਰੇ ਕਿੱਦਾਂ ਆਈ ਤੇ ਕਿੱਦਾਂ ਨਹੀਂ ਆਈ, ਤੇ ਇੱਥੇ ਖਲੋਤੀ ਗੱਲਾਂ ਕਰੀ ਜਾਂਦੀ ਆ, ਕਿਤੇ ਪਾਣੀ ਦਾ ਹੀ ਘੁੱਟ ਲੈ ਆ।
ਲਿਆਉਣੀ ਮੰਮੀ, ਮੈਂ ਪਾਣੀ ਲੈ ਕੇ ਆਉਣੀ ਆ।
ਪਾਣੀ। ਅਕਲ ਕਿਤੇ ਸਵਾਹ ਜਿੰਨੀ ਨੀ ਗੀ, ਪਤਾ ਨਹੀਂ ਕੀ ਗੱਲ ਵਾ ਇਹਦੀ, ਕੀ ਮੱਤ ਨੂੰ ਇਹਦੀ ਨੂੰ ਹੋ ਗਿਆ ਵਾ। ਚੰਗਾ ਭਲਾ ਦੀਦਾ ਵੀ ਘਰੇ ਤੁਰ ਕੇ ਆਈ, ਕਿੱਦਾਂ ਆਈ, ਤੇ ਮੈਂ ਉਹਨੂੰ ਪਾਣੀ ਪੁੱਛ ਲਾਂ।
ਚੱਲ ਕੋਈ
ਉੱਥੇ ਹੀ ਗੱਲਾਂ ਕਰੀ ਜਾਂਦੀ।
ਨਾ ਇੰਨਾ ਝਿੜਕਿਆ ਕਰੋ, ਸਿਆਣੀ ਬਿਆਣੀ ਹੋਈ ਆ ਤੇ ਆਖਣਾ ਲੈ ਹਾਂ, ਉਹਨੂੰ ਚੰਗਾ ਸਮਝਦੇ ਆ ਤੇ ਮੈਨੂੰ ਮਾੜੀ ਸਮਝਦੇ।
ਨਹੀਂ, ਸਿਆਣੀ ਬਿਆਣੀ ਤੇ ਹੋਈ ਆ ਤੇ ਅਕਲ ਹੈਗੀ ਆ ਵੀ ਕਿੱਦਾਂ ਆਇਆ ਬੰਦਾ, ਪਹਿਲਾਂ ਨੱਠ ਕੇ ਪਾਣੀ ਲਿਆਈਦਾ ਵਾ, ਉੱਥੇ ਹੀ ਗੱਲੀਂ ਪੈ ਗਈ ਆ। ਪੁੱਤ ਕਿੱਦਾਂ ਆਈ ਆ? ਤੇਰਾ ਵੀਰ ਛੱਡ ਕੇ ਗਿਆ ਕਿ ਕਿਹਦੇ ਨਾਲ ਆਈ ਤੂੰ?
ਜੇ ਕੋਈ ਛੱਡ ਕੇ ਗਿਆ ਹੁੰਦਾ ਤੇ ਉਹਨੂੰ ਮੈਂ ਗਾਂਹ ਨਾ ਲਿਆਉਂਦੀ, ਚਾਹ ਪਾਣੀ ਨਾ ਪਿਆਲਦੀ ਮੈਂ? ਇਹ ਥੋੜਾ ਵੀ ਬਾਹਰੋਂ ਹੀ ਧਾਰ ਕੇ ਮੈਨੂੰ ਚੱਲ ਜਾਣਾ ਸੀ। ਬੱਸੇ ਆਈ ਆ ਤੇ ਨਾਲ ਇੱਕ ਤੁਹਾਡੇ ਵਰਗੀ ਮਾਤਾ ਟੱਕਰ ਗਈ ਤੇ ਰਵਾਂ ਰਵੀਂ ਅਸੀਂ ਤੁਰੀਆਂ ਆਈਆਂ ਵਾਂ।
ਤੇ ਚੱਲ ਤੂੰ ਦੱਸ ਦਿੰਦੀ ਤੇ ਤੇਰਾ ਡੈਡੀ ਜਾ ਕੇ ਤੇ ਲੈ ਆਉਂਦਾ, ਫੋਨ ਹੀ ਕਰ ਦਿੰਦੀ ਤੂੰ ਮਾੜਾ ਜਿਹਾ ਜਦੋਂ ਤੂੰ ਤੁਰੀ ਹਾਂ।
ਫੋਨ ਤੇ ਮੈਂ ਤੁਹਾਨੂੰ ਪਤਾ ਖੜਿਆ ਨਹੀਂ, ਨੱਠੋ ਭੱਜੀ ਦੇ ਵਿੱਚ। ਜਸ਼ਨ ਆਂਦਾ ਸੀ ਵੀ ਮੈਨੂੰ ਦੇ ਜੋ ਫੋਨ, ਤੇ ਉਹਨੂੰ ਦੇਤਾ ਤੇ ਕਿਰਾਇਆ ਭਾੜਾ ਸੀ ਮੇਰੇ ਕੋਲ, ਤੇ ਫਿਰ ਮੈਂ ਫੋਨ ਕੀ ਕਰਨਾ ਸੀ, ਨਾ ਉਹ ਮਾਤਾ ਕੋਈ ਹੈਗਾ ਸੀ।
ਤੇ ਆ ਇੱਥੇ ਤੇ ਸਾਰੀਆਂ ਹੀ ਪੁੱਛਣ ਡਈਆਂ ਸੀ ਵੀ ਅਸੀਂ ਭੋਗ ਤੇ ਜਾਣਾ, ਭੋਗ ਤੇ ਜਾਣਾ, ਨਾ ਤੂੰ ਫੋਨ ਕੀਤਾ ਤੇ ਨਾ ਅਸੀਂ ਆਏ।
ਫੋਨ ਕੀ ਕਰਨਾ ਸੀ ਮੰਮੀ, ਅਸੀਂ ਤਾਂ ਉੱਥੇ ਪੇਟੀ ਖੋਲ ਬੈਠੀਆਂ ਦੋਵੇਂ ਭੈਣਾਂ, ਤੇ ਉਹ ਤੇ ਦੋਵੇਂ ਜੀ ਕਿਤੇ ਵਾਂ ਨੂੰ ਤਲਵਾਰਾਂ ਮਾਰਨ, ਸਾਨੂੰ ਘਰੋਂ ਕੱਢਤਾ ਵੀ ਤੁਸੀਂ ਕਿਉਂ, ਕੌਣ ਹੁੰਦੀਆਂ ਵਾ ਪੇਟੀ ਖੋਲਣ ਵਾਲੀਆਂ। ਦੱਸ, ਸਾਡਾ ਕੋਈ ਹੱਕ ਨਹੀਂ ਬਣਦਾ ਪੇਟੀ ਖੋਲਣ ਦਾ।
ਆਹ ਮਾਂ ਦੀ ਪੇਟੀ ਸੀ, ਧੀਆਂ ਹੀ ਖੋਲਦੀਆਂ, ਕੌਣ ਖੋਲਦਾ ਹੁੰਦਾ ਵਾ? ਇਹ ਕਿੱਦਾਂ ਦੀ ਗੱਲ ਹੋਈ ਵੀ ਉਹਨਾਂ ਨੇ ਸਾਨੂੰ ਬਾਣ ਤਲਵਾਰਾਂ ਮਾਰਦੇ ਸੀ? ਇਹ ਵੀ ਕੋਈ ਗੱਲ ਵਾ ਬੰਦਿਆਂ ਵਾਲੀ?
ਹੱਦ ਹੋ ਗਈ ਇਹਨਾਂ ਵਾਲੀ।
ਸਾਡਾ ਤਾਂ ਇੰਨਾ ਮਨ ਦੁਖੀ ਹੋਇਆ ਵੀ ਦੱਸ ਅਜੇ ਮਾਂ ਮਰੀ ਨੂੰ ਕਿਹੜੇ ਦਿਨ ਹੋਏ ਤੇ ਇਹ ਕੋ ਸਾਡੇ ਨਾਲ ਕਰਨ ਡੈ ਪਏ ਆ, ਤੇ ਗਾਂਹ ਇਹਨਾਂ ਨੇ ਕਿੰਨਾ ਕੁ ਸਾਨੂੰ ਮਿਲਣਾ ਵਰਤਣਾ ਵਾ।
ਨਹੀਂ, ਮੁਸ਼ਕਲ ਹੀ ਆ, ਉਹ ਨਹੀਂ ਮਿਲਣ ਵਾਲੀਆਂ ਸਗਾਤਾਂ। ਮੈਂ ਤੇ ਤੈਨੂੰ ਅੱਗੇ ਆਂਦੀ ਹੁੰਦੀ ਹਾਂ ਵੀ ਜਿੰਨਾ ਚਿਰ ਮਾਂ ਹੀ ਆ ਤੇ ਉਹ ਗੁੱਝੇ ਮੁੱਝੇ ਜਿੰਨੇ ਮਰਜ਼ੀ ਦਿੰਦੀ, ਕੋਈ ਪੁੱਛਦਾ ਨਹੀਂ ਸੀਗਾ। ਤੇ ਹੁਣ ਪੇਟੀ ਖੋਲੀ ਹੋਊ, ਰੱਖਿਆ ਟੱਕਿਆ ਸੌ ਮਾਂ ਦਾ ਵੇਖਣਾ ਹੀ ਪੈਂਦਾ ਵਾ, ਧੀਆਂ ਹੀ ਵੇਂਦੀਆਂ ਵਾ।
ਧੀਆਂ ਤੇ ਉਹਨਾਂ ਚਿਰ ਹੀ ਆ ਜਿੰਨਾ ਚਿਰ ਮਾਂ ਪਿਓ ਵਾ। ਪੰਮੋ ਤੇ ਕਿਤੇ ਨਾ ਸਾਨੂੰ ਪੱਲੇ ਨਹੀਂ ਬੰਨਣ ਡਈ ਵੀ, ਕਿਤੇ ਇੰਨੀਆਂ ਗੱਲਾਂ ਉਹਨੇ ਵੀ ਵੱਧ ਘੱਟ ਕੀਤੀਆਂ। ਤੇ ਚਲੋ ਕੋਈ ਗੱਲ ਨਹੀਂ, ਇਹ ਤੇ ਜੇ ਮਿਲੂਗੀ ਤੇ ਅਸੀਂ ਵੀ ਮਿਲ ਲਾਂਗੇ, ਨਹੀਂ ਤੇ ਫਿਰ ਉਹਦੀ ਮਰਜ਼ੀ।
ਮੈਂ ਕਿਹਾ ਤੁਸੀਂ ਆਪਣੀਆਂ ਭੈਣਾਂ ਨੂੰ ਕੱਢਿਆ ਤੇ ਬੜੀ ਛੇਤੀ ਸੀਗਾ, ਪਰ ਅਗਲੇ ਦਿਨ ਹੀ ਆ ਗਈਆਂ। ਆਈਆਂ ਕਿਹੜੀ ਗੱਲੋਂ ਭਲਾ?
ਕਿਉਂ, ਕਿਹਦੇ ਗਈਆਂ?
ਅੰਦਰ ਗੱਲਾਂ ਕਰਨ ਡੀਆਂ ਮੂੰਹ ਜੋੜ ਜੋੜ ਕੇ। ਆ ਜਿਹੜੀ ਕਵਲ ਮਾਰੀ ਆ ਨਾ, ਆਪਣੀ ਜਠਾਣੀ ਤੋਂ ਡਰਦੀ ਸਹੁਰੇ ਵੀ ਨਹੀਂ ਗਈ ਆਪਣੇ, ਵੀ ਉੱਥੇ ਮੈਂ ਕੀ ਅਖਵਾਉਂਗੀ, ਵੀ ਮੈਂ ਤੇ ਭੋਗ ਤੱਕ ਰਹਿਣਾ ਸੀਗਾ ਤੇ ਮੁੜ ਕੇ ਕਿਹੜੇ ਮੂੰਹ ਨਾਲ ਆਉਂਗੀ। ਭੈਣ ਕੋਲ ਬੈਠੀ ਰਹੀ ਉਹ ਜਾ ਕੇ ਵੱਡੀ ਕੋਲ, ਤੇ ਉਹਦੇ ਨਾਲ ਹੀ ਫੇਰ ਅਗਲੇ ਦਿਨ ਆ ਗਈਆਂ। ਉਹ ਵੀ ਆਖੇ ਮੇਰਾ ਸਰੀਕਾ ਗੱਲਾਂ ਕਰਦਾ ਵਾ, ਤੇ ਸਰੀਕੇ ਤੋਂ ਡਰ ਕੇ ਆਣ ਕੇ ਬਹਿ ਗਈਆਂ ਵੀ ਇੱਥੇ ਬੈਠੀਆਂ ਰਵਾਂਗੇ। ਇੱਕ ਤੇ ਗੱਲ ਬਹਿਣ ਦੀ ਵੀ ਚੱਲ ਕੋਈ ਗੱਲ ਨਹੀਂ, ਨਹੀਂ ਇਹਨਾਂ ਨੂੰ ਸ਼ਰਮ ਹਯਾ ਹੈਗੀ ਤੇ ਨਾ ਸਹੀ, ਪਰ ਮੈਨੂੰ ਪਤਾ ਕਿੰਨੀ ਸ਼ਰਮ ਆਉਂਦੀ। ਇਹਨਾਂ ਦੇ ਤੇ ਖਾਣੇ ਦਾਣੇ ਹੀ ਨਹੀਂ ਵੇਖੋ ਪੂਰੇ ਹੁੰਦੇ ਤੇ।
ਖਾ ਕੀ ਲੈਣਾ ਉਹਨਾਂ, ਰੋਟੀ ਖਾ ਗਈਆਂ ਨਾ, ਜਿਹੜਾ ਇੰਨਾ ਲੁੱਟ ਪੁੱਟ ਕੇ ਲੈ ਗਈਆਂ ਤੇ ਕੋਈ ਗੱਲ ਨਹੀਂ। ਮੈਂ ਵੀ ਸੋਚਿਆ ਵੀ ਜੋ ਕਰਦੀਆਂ ਨਾ ਕਰਨ ਦੇ। ਮੈਂ ਵੇਖਣ ਡਿਆ ਭੋਗ ਤੇ ਵੀ ਕੀ ਪਖੰਡ ਕਰਦੀਆਂ ਸੀ। ਅਸਲੀ ਉਹ ਕਪੱਤ ਭਾਲਦੀਆਂ ਫੇਰ ਵੀ ਫੇਰ ਲੜਨੇ ਦੋਵੇਂ ਜੀ, ਫੇਰ ਅਸੀਂ ਤਮਾਸ਼ਾ ਬੰਨੀ ਹੁੰਦਾ।
ਹੋਰ ਤੇ ਹੋਰ ਕਵਲ ਮਾਰੀ ਪਤਾ ਕੀ ਕਰੀ, ਸਾਡੀ ਮਾਂ ਸਬਜ਼ੀਆਂ ਪਾਉਣ ਵਾਲੀ ਸੀ, ਸਾਡੀ ਮਾਂ ਚੌਲਾਂ ਵਾਲੀ ਸੀ। ਦੱਸ ਵੀ ਅਸੀਂ ਹੁਣ ਕਿੱਦਾਂ ਦਾਲ ਨਾਲ ਦਾਲ ਫੁਲਕਾ ਕਰਦੇ ਹਾਂ, ਦਾਲ ਫੁਲਕਾ ਕਰਦੇ, ਅਸੀਂ ਦਾਲ ਫੁਲਕਾ ਕਿੱਦਾਂ ਕਰ ਲਈਏ? ਦੱਸ, ਜਿਹੜੇ ਭੈਣ ਭਰਾਵਾਂ ਦੇ ਖਾਂਦੇ ਰੋਟੀ ਪਾਣੀ ਆਂਦੇ ਆ, ਸਿਆਣ ਸੋਹਣਾ ਕਰੀਏ ਨਾ, ਲੰਗਰ ਹੀ ਲਾਉਣਾ ਹੁੰਦਾ ਵਾ ਤੇ ਸੋਭਾ ਵੀ ਹੁੰਦੀ ਆ, ਤੇ ਚੱਲ ਭੈਣ ਭਰਾ ਢਿੱਡ ਭਰ ਕੇ ਵੀ ਖਾ ਲੈਂਦਾ ਵਾ। ਦਾਲ ਕਿਹੜੇ ਸਾਰੇ ਘਰੇ ਨਹੀਂ ਖਾਂਦੇ, ਸਾਰੇ ਖਾ ਕੇ ਹੀ ਸੌਂਦੇ ਆ। ਪਰ ਨਾ ਉਹਨਾਂ ਨੂੰ ਤੇ ਗੱਲਾਂ ਕਰਨ ਦਾ ਬਹਾਨਾ ਚਾਹੀਦਾ ਕਦੀ ਤੇ। ਜਦੋਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਤੁਹਾਨੂੰ ਸਬਜ਼ੀਆਂ ਦਿਖਦੀਆਂ ਵਾ, ਤੇ ਜਦੋਂ ਤੁਸੀਂ ਮਾਂ ਦੇ ਭੋਗ ਤੋਂ ਅੱਗੇ ਤੀ ਅੱਜ ਆਹ ਸਬਜ਼ੀ ਬਣਾ ਲਓ ਭਾਬੀ, ਅੱਜ ਆਹ ਸਬਜ਼ੀ ਬਣਾ ਲਓ, ਤੁਹਾਡਾ ਚਸਕੇ ਲਾਉਣ ਨੂੰ ਜੀ ਕਰਦਾ ਵਾ ਤੇ ਅਸੀਂ ਨਾ ਕੁਛ ਬਣਾਈਏ।
ਪਤਾ ਗੱਲ ਕੀ ਆ, ਉਹ ਜਿਹੜੀਆਂ ਦੋਵੇਂ ਭੈਣਾਂ ਵਾ ਨਾ ਬਹੁਤ ਜ਼ਿਆਦਾ ਖਰਾਬ ਆ। ਨਾਲੇ ਮੈਨੂੰ ਕਵਲ ਦੀ ਸੱਸ ਦਾ ਪਤਾ ਵਾ ਵੀ ਕਿਉਂ ਉੱਥੇ ਕਵਲ ਗਈ। ਉਹ ਵੀ ਬੜੀ ਹੈਗੀ ਨਾ, ਬੜੀ ਤੇਜ਼ ਔਰਤ ਵਾ ਵੀ ਜਿਹੜੀ ਕਵਲ ਦੀ ਸੱਸ ਵਾ, ਉਹਨੇ ਟਿਕ ਨਹੀਂ ਦੇਣਾ, ਚੱਲ ਜਾਂਦੀ ਕਵਲ ਉੱਥੇ ਤੇ ਉਹਨੇ ਮਿਹਣੇ ਮਾਰ ਦੇਣਾ ਇਹਨੂੰ ਕਵਲ ਨੂੰ ਵੀ ਹੁਣ ਕੋ ਆ ਗਈ ਭੋਗ ਤੋਂ ਪਹਿਲਾਂ ਹੀ, ਤਦ ਗਈ ਉਹ ਭੈਣ ਦੇ ਘਰ।
ਚੱਲ ਕੋਈ ਨਹੀਂ, ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਦੇ ਕਿਹੜੇ ਟਾਈਮ ਨਹੀਂ ਲੰਘਦੇ, ਉਹਨਾਂ ਦੇ ਮਾੜੇ ਚੰਗੇ ਲੰਘ ਹੀ ਜਾਂਦੇ ਆ ਨਾ, ਇਹ ਤਾਂ ਹੀ ਤੁਹਾਡਾ ਲੰਘ ਜਾਣਾ ਵਾ। ਤੇ ਚੱਲ ਪੁੱਤ ਮੈਂ ਨਾ ਮਨੂੰ ਕੁਝ ਘਲਾਵਾਂ ਤੇਰੇ ਲਈ ਪਾਣੀ ਧਾਣੀ, ਤੇ ਮੈਂ ਦਵਾਈ ਖਾ ਲਾਂ, ਦਵਾਈ ਖਾ ਕੇ ਤੇ ਜਰੀ ਕੁ ਧੁੱਪੇ ਲੰਮੀ ਪਵਾਂ। ਮੇਰਾ ਤੇ ਸਿਰ ਹੀ ਨਹੀਂ ਉੱਠਣ ਡਿਆ, ਪਤਾ ਨਹੀਂ ਉਦੋਂ ਦਾ ਹੀ ਕੀ ਹੋਣ ਡਿਆ ਮੈਨੂੰ, ਜਿੱਦਣ ਦੀ ਤੇਰੀ ਮਾਂ ਏਦਾਂ ਹੋਈ ਆ।
ਹਾਂ ਵੀ ਗੱਲ ਤੁਹਾਡੀ ਠੀਕ ਆ ਵੀ ਕਵਲ ਦੀ ਸੱਸ ਤੇਜ਼ ਬੜੀ ਆ, ਪਰ ਇੱਕ ਗੱਲ ਹੋਰ ਵੀ ਆ ਨਾ, ਕਵਲ ਨੂੰ ਫਿਰ ਇੰਨੀ ਅਕਲ ਨਹੀਂ ਆਉਂਦੀ ਵੀ ਜੇ ਮੇਰੀ ਸੱਸ ਤੇਜ਼ ਆ ਤੇ ਮੇਰੀ ਭਰਜਾਈ ਵੀ ਤੇ ਉਦਾਂ ਦੇ ਥਾਂ ਰਹਿਣੀ। ਪਰ ਨਾ, ਇੱਥੇ ਪਤਾ ਨਹੀਂ ਕਿਉਂ ਨਹੀਂ ਉਂਗਲਾਂ ਲਾਉਣੋਂ ਬਾਜ ਆਉਂਦੀ। ਪਰ ਇੱਕ ਗੱਲ ਹੈਗੀ ਆ, ਜਿਹੜਾ ਉਹਨੇ ਇੱਥੋਂ ਚੀਜ਼ਾਂ ਖੜ ਕੇ ਨਾ ਚੰਗਾ ਨਹੀਂ ਕੀਤਾ। ਤੁਸੀਂ ਕਿੰਨੀ ਉਹਨਾਂ ਦੀ ਬੇਇੱਜ਼ਤੀ ਕੀਤੀ, ਪਰ ਉਹਨਾਂ ਨੇ ਨਹੀਂ ਇੱਕ ਵੀ ਚੀਜ਼ ਛੱਡੀ, ਸਾਰੀਆਂ ਲੈ ਕੇ ਹੀ ਗਈਆਂ।
ਉਹ ਚੱਲ ਛੱਡ ਪਰੇ, ਲੈ ਗਈਆਂ ਨਾ, ਦਫਾ ਕਰ ਪਰੇ, ਸੋਨਾ ਤੇ ਫੇਰ ਬਣ ਜੂਗਾ। ਜਿਹੜਾ ਭੈਣ ਭਰਾ ਹੁੰਦਾ ਨਾ, ਉਹ ਨਹੀਂ ਮਿਲਦਾ ਤੇ ਨਾ ਉਹਨੂੰ ਮੈਂ ਮਿਲਣਾ ਹੀ ਆ। ਹੁਣ ਵੇਖਣਗੀਆਂ ਬੋਰ ਬੋਰ ਭੇਟਾਂ ਨੂੰ ਵੀ ਮੇਰਾ ਭਰਾ ਆਉਂਦਾ ਵਾ। ਮੈਂ ਨਹੀਂ ਜਾਂਦਾ ਸਾਰੀ ਉਮਰ, ਮੈਂ ਤੇ ਵੜੂ ਨਾ ਦੋਵਾਂ ਕੋ।
ਚਲੋ, ਐਵੇਂ ਆਂਦੇ ਹੁੰਦੇ ਆ, ਨੌਵਾਂ ਨਾਲੋਂ ਮਾਸ ਨਹੀਂ ਅੱਡ ਹੁੰਦੇ। ਭੈਣ ਵਾ, ਚਾਹੇ ਕੋਈ ਵੀ ਗੱਲਬਾਤ ਹੋ ਜੇ ਦੁੱਖ ਦੀ ਸੁੱਖ ਦੀ, ਸਾਨੂੰ ਹੀ ਆਉਣਾ ਦੁੱਖ। ਉਹਨਾਂ ਨੇ ਤਾਂ ਭਾਵੇਂ ਖੂਨ ਸਫੇਦ ਸਫੇਦ ਕਰ ਲਏ ਆ, ਪਰ ਸਾਡੇ ਕੋ ਨਹੀਂ ਨਾ ਹੁੰਦੇ।
ਤੇ ਨਵਾਂ ਚ ਮਾਹ ਵਾਖੇ ਨਹੀਂ ਕੀਤਾ, ਇਹਨਾਂ ਕੀਤਾ, ਪਹਿਲ ਵੀ ਇਹਨਾਂ ਕੀਤੀ ਤੇ ਹੁਣ ਮੈਂ ਕੋਈ ਪਹਿਲ ਨਹੀਂ ਕਰਨੀ। ਮੈਂ ਨਹੀਂ ਵੜਨਾ, ਨਾ ਮੈਨੂੰ ਆਖੀ। ਮੇਰੇ ਲਈ ਮਰ ਗਈਆਂ ਦੋਵੇਂ, ਜਿੱਦਾਂ ਨੇ ਨਾ ਕੰਮ ਕੀਤੇ ਸਾਡੇ ਨਾਲ।
ਤੇ ਜੇ ਹੁਣ ਇੰਨਾ ਬੁਰੇ ਬਣੇ ਹੀ ਹੋ, ਤੇ ਜੇ ਪਹਿਲਾਂ ਹੀ ਥੋੜਾ ਜਿਹਾ ਸੋਚ ਸਮਝ ਕੇ ਪੈਰ ਪੁੱਟਦੇ, ਪਹਿਲਾਂ ਹੀ ਨਾ ਉਹ ਗੱਲ ਮੇਰੀ ਗੱਲ ਸਮਝ ਲੈਂਦੇ, ਥੋੜਾ ਮੰਮੀ ਨੂੰ ਸਮਝਾਉਂਦੇ, ਥੋੜਾ ਇਹਨਾਂ ਨੂੰ ਸਮਝਾਉਂਦੇ, ਤੇ ਮੰਮੀ ਦੇ ਜੀਂਦੇ ਜੀ ਗੱਲਾਂ ਨਿਬੜ ਜਾਂਦੀਆਂ। ਜੇ ਉਹਨਾਂ ਨੇ ਖੜਨਾ ਸੀ ਤੇ ਸਾਨੂੰ ਉਦੋਂ ਹੀ ਪਤਾ ਲੱਗ ਜਾਂਦਾ, ਅਸੀਂ ਉਦੋਂ ਹੀ ਆਪਣੇ ਪੈਰ ਸੰਭਲ ਲੈਂਦੇ। ਹੁਣ ਬੁਰੇ ਬਣ ਕੇ ਹਟੇ ਤੇ ਕੀ ਹਟੇ?
ਓਹੋ, ਜੇ ਇਹ ਗੱਲ ਦਾ ਇਹ ਮੈਂ ਤੇਰੀ ਗੱਲ ਮੰਨਦਾ ਬੁਰੇ ਬਣੇ, ਪਰ ਇਹ ਗੱਲ ਦਾ ਕੀ ਪਤਾ ਹੁੰਦਾ ਵੀ ਭੈਣ ਭਰਾ ਇਦਾਂ ਨਿਕਲਣਾ ਵਾ। ਮੈਂ ਤਾਂ ਸੋਚਿਆ ਨਹੀਂ ਵੀ ਮੇਰੀਆਂ ਭੈਣਾਂ ਇਦਾਂ ਕਰਦੀਆਂ। ਜੋ ਲੜਦੇ ਕੋਲਦੇ ਸਾਰੇ ਹੈਗੇ ਆ, ਭੈਣ ਭਰਾ ਲੜਦੇ ਆ ਤੇ ਲੜਾਈਆਂ ਹੋ ਵੀ ਜਾਂਦੀਆਂ। ਹੁਣ ਮੈਨੂੰ ਪੱਕੀ ਪਤਾ ਹੈ ਵੀ ਇਹਨਾਂ ਦੇ ਦਿਲ 'ਚ ਇੰਨਾ ਖੋਟ ਵਾ, ਇੰਨੀ ਮੇਰੇ ਪ੍ਰਤੀ ਜ਼ਹਿਰ ਭਰੀ ਇਹਨਾਂ ਦੀ। ਤੇ ਰਹੀ ਗੱਲ ਮਾਂ ਦੀ, ਮਾਂ ਨੂੰ ਮੈਂ ਆਖਿਆ ਨਹੀਂ, ਮੈਂ ਕਿਹਾ ਚੱਲ ਜੋ ਕਰਦੀ ਮਾਂ ਦੀ ਠੀਕ ਆ, ਕਿਹੜਾ ਨਾਲ ਲੱਗੀ ਚਾਹੀ ਸਭ ਕੁਝ ਇੱਥੇ ਰਹਿ ਗਿਆ ਉਹਦਾ ਨਾ। ਤੇ ਇਹੋ ਸਿਆਣੀਆਂ ਹੁੰਦੀਆਂ ਤੇ ਆਂਦੀਆਂ ਵੀ ਚੱਲ ਕੋਈ ਗੱਲ ਨਹੀਂ ਭਰਾ, ਤੂੰ ਹੁਣ ਪੈਲੀ ਵਹੀ ਜਾ ਤੇ ਆੜੇ ਗਹਿਣੇ ਗੱਟੇ ਆ, ਬੇਸ਼ੱਕ ਮੈਨੂੰ ਨਾਲ ਖੜ ਕੇ ਪਿੰਡ ਚ ਖੋਹ ਲੈਂਦੀਆਂ ਨਾ, ਮੈਂ ਦੇ ਦੇਣੇ ਧਰਮੀ ਸਿੰਘ ਨੇ ਸੌਂ ਰੱਬ, ਮੈਂ ਦੇਣੇ ਵੀ ਚੱਲ ਲੈ ਜਾਓ, ਕੋਈ ਗੱਲ ਨਹੀਂ, ਤੁਸੀਂ ਕਿਹੜੀ ਗੱਲ ਵਾ।
ਉਹ ਚੱਲ ਕੋਈ ਗੱਲ ਨਹੀਂ, ਗਹਿਣੇ ਗੱਟੇ ਦੀ ਕਿਹੜੀ ਗੱਲ ਆ, ਤੇ ਛੱਡਣੀ ਉਹਨਾਂ ਮਾਂ ਦੀਆਂ ਧੀਆਂ ਨੇ ਪੈਲੀ ਵੀ ਹੈ ਨਹੀਂ।
ਉਹ ਲੈ ਜਾਣ, ਜਿੱਧਰ ਗਈਆਂ ਬੇੜੀਆਂ ਉਧਰ ਗਏ ਮਲਾਹ, ਮੈਨੂੰ ਕੋਈ ਟੈਨਸ਼ਨ ਨਹੀਂ ਆ। ਜਿੰਨਾਂ ਦੀ ਪੈਲੀ ਰੋਟੀ ਨਹੀਂ ਖਾਂਦੇ ਆ, ਚੰਗੀ ਰੋਟੀ ਖਾਂਦੇ ਸਗੋਂ, ਵੇਖ ਲੈਣ ਪੈਲੀ ਨਾਲ ਰੋਟੀ ਖਾ ਕੇ, ਨਾਲੇ ਮਿਲ ਲੈਣ ਪੈਲੀ ਨਾਲ ਹੀ ਫਿਰ।
ਵੇਖਾਂ ਮੰਮੀ ਦੇ ਕੰਮ, ਕਵਲ ਨੂੰ ਮੱਤਾਂ ਵੇਖ ਦੇਣ ਡਈ ਵੀ ਤੂੰ ਚੱਲ ਚਾਹੀਦੀ ਮਤਲਬ ਮੇਰੇ ਤੇ ਵਾਹ ਪੇਸ਼ ਨਹੀਂ ਚੱਲਦੀ, ਮੇਰੇ ਹੈ ਜੀ ਗਰੀਬ ਵਾ। ਪਾਣੀ ਲੈ ਕੇ ਨਾ ਬਾਅਦ ਚ ਹੀ ਜਾਂਦੀ ਆ, ਮੰਮੀ ਨੂੰ ਜਾ ਹੀ ਲੈਣ ਦੇ, ਮੰਮੀ ਨੇ ਫਿਰ ਨਹੀਂ ਕੋਈ ਮੈਨੂੰ ਗੱਲ ਕਰਨ ਦੇਣੀ ਕਵਲ ਦੇ ਨਾਲ। ਕਵਲ ਆ ਲੈ ਪਾਣੀ ਵੋ। ਮੇਰੀ ਗੱਲ ਸੁਣ, ਤੂੰ ਆ ਕੀ ਗੱਲਾਂ ਕਰਨ ਡਈ? ਜੋ ਹੱਡ ਬੀਤੀ ਸਾਰੀ ਮੰਮੀ ਨੂੰ ਦੱਸੀ ਜਾਨੀ ਆ। ਏਦਾਂ ਨਹੀਂ ਕਰੀਦਾ, ਢਿੱਡ 'ਚ ਰੱਖੀ ਦਾ ਇਹਦੀਆਂ ਗੱਲਾਂ।
ਤੇ ਫਿਰ ਕੀ, ਮੇਰੀ ਮਾਮਾ ਵਰਗੀ ਆ, ਜੇ ਅਸੀਂ ਗੱਲਾਂ ਬਾਤਾਂ ਦੁੱਖ ਸੁੱਖ ਕਰ ਲਿਆ ਵਾ ਤੇ ਤੁਸੀਂ ਕਿੱਥੇ ਕੰਨ ਲਾ ਕੇ ਉਦੋਂ ਦੇ ਸੁਣ ਡਏ ਸੀ?
ਪੇਕੇ ਚੀਜ਼ ਹੀ ਇਦਾਂ ਦੀ ਆ, ਪੇਕੇ ਤਾਂ ਆਣ ਕੇ ਹੱਥ ਹੀ ਰੱਖ ਦੇਣਾ। ਮੇਰੇ ਬੜਾ ਸੱਕ ਵੇਲਾ ਗਰੀਬ ਹੀ ਆ ਭਾਵੇਂ, ਆਣ ਕੇ ਮੋਢੇ ਤੇ ਹੱਥ ਨਾਲ ਦੂਣੇ ਹੋ ਹੋ ਪਈਦਾ ਵਾ ਵੀ ਮਾਂ ਪਿਓ ਸਾਡਾ ਆਇਆ ਵਾ, ਭੈਣ ਭਰਾ ਆਇਆ ਸਾਡਾ। ਏਦਾਂ ਥੋੜਾ ਕਰੀਦਾ ਵੀ ਜੋ ਗੱਲ ਹੋਈ ਸਾਰੀ ਆਣ ਕੇ ਢਿੱਡ ਫੋਲ ਕੇ ਦੱਸ ਦੋ, ਢਿੱਡ 'ਚ ਰੱਖੀ ਦੀ ਹੋਈਦੀ ਆ।
ਤੁਸੀਂ ਨਾ ਏਦਾਂ ਨਾ ਕਰਿਆ ਕਰੋ, ਆ ਕੇ ਤੇ ਬਸ ਮੱਤਾਂ ਹੀ ਦੇਣ ਲੱਗ ਪੈਂਦੇ ਆ। ਮੇਰੇ ਪੇਕੇ ਜੋ ਮਰਜ਼ੀ ਹੋਵੇ, ਤੁਹਾਨੂੰ ਕੀ ਲੱਗੇ?
ਗੱਲ ਇਹ ਨਹੀਂ ਬਾਬੂ, ਖੂਨ ਦੇ ਰਿਸ਼ਤੇ ਬਹੁਤ ਪਿਆਰੇ ਹੁੰਦੇ ਆ। ਭੈਣ ਭਰਾ ਕਿਹਦਾ ਮਾੜਾ ਹੁੰਦਾ ਵਾ? ਹਰ ਇੱਕ ਚੰਗਾ ਹੁੰਦਾ। ਅੱਜ ਤੂੰ ਭਰਾ ਨਾਲ ਲੜ ਕੇ ਆ ਜੂਗੀ ਤੇ ਮੁੜ ਕੇ ਉਹ ਭਰ ਕੇ ਮਿਲੂਗਾ ਉਹਨੇ ਕਦੀ ਨਾ। ਤੂੰ ਇੱਕ ਕਰੇਂਗੀ, ਉਹਨੇ ਚਾਰ ਗਾੜੀ ਕਰਨੀਆਂ। ਜੇ ਸਾਨੂੰ ਕਿਤੇ ਟੱਕਰੇਗਾ, ਉਹਨੂੰ ਤਾਂ ਨਹੀਂ ਉਹਨੇ ਕਵਾਉਣਾ ਹੈਗਾ।
ਇੱਕ ਮੈਂ ਉੱਥੋਂ ਦੁਖੀ ਆਈ ਆ ਤੇ ਆਉਂਦਿਆਂ ਹੀ ਦੁਖੀ ਤੂੰ ਕਰਨ ਡੈ ਪਈ ਆ, ਕਰਤੀ ਨਾ ਫੇਰ ਸ਼ਰੀਕਾਂ ਵਾਲੀ।
ਮੈਂ ਸਰੀਕਾ ਵਾਲੀ ਗੱਲ ਨਹੀਂ ਕਰਨੀ ਕਵਲ, ਤੂੰ ਕਰਦੀ ਆ ਗੁੱਸਾ। ਮੈਂ ਤੈਨੂੰ ਸਮਝਾਉਣ ਡਈ, ਮੈਂ ਚੱਲ ਤੇਰੇ ਤੋਂ ਵੱਡੀ ਆ, ਮੇਰਾ ਫਰਜ਼ ਆ ਤੈਨੂੰ ਸਮਝਾਉਣ ਦਾ।
ਆ ਵੇ ਭੈਣ, ਇੰਨਾ ਗਿਆਨ ਨਾ ਝਾੜਿਆ ਕਰ ਤੇ ਆਪਣੀ ਜਿਹੜੀ ਸਿਆਣਪ ਵਾ ਨਾ, ਆਪਣੇ ਕੋਲ ਹੀ ਰੱਖ। ਮੈਂ ਤੇਰੇ ਨਾਲੋਂ ਵੱਧ ਸਿਆਣੀ ਆ।
ਹੁਣ ਤੂੰ ਕਿਤੇ ਜਾਏਂਗੀ, ਤੈਨੂੰ ਮਿਲੇਗਾ? ਜੇ ਤੈਨੂੰ ਨਾ ਕਵਾਏਗੀ ਤੇ ਫਿਰ ਤੇਰੇ ਦਿਲ ਤੇ ਕੀ ਬੀਤੇਗੀ?
ਕਵਾਊਗਾ ਕਿੱਦਾਂ ਨਾ ਭਲਾ?
ਹਾਏ ਵੇ ਰੱਬਾ, ਜਿੰਨੀ ਇਹ ਚੰਮ ਦੀ ਮੋਟੀ ਆ ਨਾ, ਉਨੀ ਦਿਮਾਗ ਦੀ ਮੋਟੀ ਆ। ਕਿੱਦਾਂ ਉਦੋਂ ਦੀ ਨਾ ਕੰਧਾਂ ਨਾਲ ਲਾ ਕੇ ਤੇ ਗੱਲਾਂ ਸੁਣ ਡਈ ਆ, ਸਾਰੀਆਂ ਗੱਲਾਂ ਸੁਣ ਲਈਆਂ ਤੇ ਕਿੱਦਾਂ ਉਹਨੂੰ ਡਈ ਸਮਝਾਉਣ। ਇਹਨੂੰ ਤੇ ਮੈਂ ਜਾ ਕੇ ਦੱਸਣੀ ਆ ਨਾ ਮੱਤ।
ਕਵਾਉਣਾ ਉਹਨੇ ਕੀ ਆ? ਭੋਗ ਤੋਂ ਤਾਂ ਪਹਿਲਾਂ ਤੁਸੀਂ ਲੜਾਈਆਂ ਸ਼ੁਰੂ ਕਰ ਲਈਆਂ। ਉਹਨੇ ਸਾਨੂੰ ਕੀ ਮਿਲਣਾ ਵਾ? ਹਜੇ ਵੀ ਆਸ ਰੱਖਦੀ ਆ ਵੀ ਮੇਰੇ ਪੇਕੇ ਮੇਰੇ ਪਿੱਛੇ ਆਉਣਗੇ।
ਤੂੰ ਤੇ ਨਾ ਉਦਾਂ ਹੀ ਸੜਦੀ ਰਹਿੰਦੀ ਆ ਮੇਰੇ ਕੋਲ। ਮੈਂ ਤੇ ਆਨੀ ਆ ਚੰਗੀ ਜਠਾਣੀ ਆ ਤੂੰ। ਇਹੋ ਹੀ ਆ ਨਾ ਤੇਰੇ ਮਨ 'ਚ ਸਾੜਾ ਵੀ ਮਾਤਾ ਕੋ ਹੱਸ ਕੇ ਇਹਨਾਂ ਕੋ ਪੈਂਦੀ ਆ ਜਾਂ ਪਿੱਛਾ ਚੰਗਾ ਵਾ ਉੱਥੋਂ ਲਿਆਉਂਦੀ ਆ ਤੇ ਮੇਰੇ ਕੋਲ ਦੇਣ ਜੋਗੇ ਨਹੀਂ ਆ। ਤੈਨੂੰ ਇਸੇ ਗੱਲ ਦੀ ਵਿੱਚੋਂ ਵਿੱਚ ਖਾਰ ਖਾਂਦੀ ਰਹਿੰਦੀ ਆ, ਹੋਰ ਬਿਮਾਰੀ ਕੋਈ ਨਹੀਂ ਆ।
ਨਹੀਂ, ਮੈਨੂੰ ਕਾਹਦੀ ਖਾਰ ਮੈਂ ਖਾਣੀ ਆ?
ਮੰਨੂ, ਕੋਈ ਅਕਲ ਨੂੰ ਹੱਥ ਮਾਰਿਆ ਕਰ ਹਾਂ। ਆਈ ਉਹ ਮਗਰੋਂ ਵਾ ਤੇ ਤੂੰ ਅੱਗੋਂ ਉਹਦੇ ਨਾਲ ਡੈ ਪਈ ਆ। ਕੋਈ ਤੈਨੂੰ ਅਕਲ ਹੀ ਨਹੀਂ ਗੀ ਕਿੱਦਾਂ ਦੀਆਂ ਗੱਲਾਂ ਕਰਨੀਆਂ, ਕਿੱਦਾਂ ਦੀਆਂ ਨਹੀਂ। ਤੂੰ ਕੰਧਾਂ ਨਾਲ ਲੱਗ ਲੱਗ ਕੇ ਸੁਣਦੀ ਰਹਿੰਦੀ ਆ।
ਤੇ ਮੈਂ ਮੰਮੀ ਉਹਨੂੰ ਕੀ ਕਹਿ ਦਿੱਤਾ? ਮੇਰਾ ਫਰਜ਼ ਨਹੀਂ ਸਮਝਾਉਣਾ? ਚੱਲ ਮੇਰੇ ਤੋਂ ਨਿੱਕੀ, ਮੈਂ ਤਾਂ ਆਪਣੀ ਭੈਣਾਂ ਵਾਂਗੂ ਡਈ ਨੂੰ ਸਮਝਾਉਣ।
ਬਹੁਤ ਸਮਝਾਉਣ ਡਈ ਆ, ਤੂੰ ਤਾਂ ਹੋਰ ਹੀ ਡੈ ਪਈ ਆ, ਜਿੱਦਾਂ ਜ਼ਖਮਾਂ ਤੇ ਲੂਣ ਪਾਉਣ ਡਈ ਹੁੰਨੀ ਆ। ਕੋਈ ਅਕਲ ਨੂੰ ਹੱਥ ਮਾਰਿਆ ਕਰ। ਚੱਲ ਉੱਠ ਕੇ ਤੇ ਬਾਹਰ ਚੱਲ। ਆ ਜਾਂਦੀ ਆ ਤੇ ਜ਼ਿਆਦਾ ਸਿਆਣੀ ਆ ਮੱਤਾਂ ਦੇਣ ਨੂੰ। ਚੱਲ ਵਗ ਜਾ ਇੱਥੋਂ।
ਮੰਮੀ, ਆ ਤੂੰ ਚੰਗਾ ਨਹੀਂ ਕੀਤਾ ਅੱਜ ਮੇਰੇ ਤੇ ਹੱਥ ਚੁੱਕ ਕੇ।
ਮਾੜਾ ਕੀ ਕੀਤਾ ਵਾ? ਚੰਗਾ ਨਹੀਂ ਕੀਤਾ? ਤੂੰ ਨਹੀਂ ਡਈ ਆ ਉਹਨੂੰ ਪੜਾਉਣ, ਉਹ ਹਲੋ ਕਰ ਲੈ ਆਈ ਆ। ਸਾਰੀ ਦੁਨੀਆ ਹੀ ਲਿਆਉਂਦੀ ਆ ਮਾਪਿਆਂ ਕੋ।
ਤੁਸੀਂ ਹਰ ਵਾਰੀ ਮੇਰੇ ਵਿੱਚ ਤੇ ਕਵਲ ਵਿੱਚ ਫਰਕ ਸਮਝਦੇ ਹੋ, ਤੁਸੀਂ ਹਰ ਵਾਰੀ ਮੈਨੂੰ ਨੀਵਾਂ ਹੀ ਦਿਖਾਉਂਦੇ ਜੇ। ਅੱਜ ਤੁਸੀਂ ਮੇਰੇ ਹੱਥੀ ਤੱਕ ਪੈ ਗਏ ਜੇ। ਆਹ ਕੰਮ ਤੁਹਾਡੇ ਵਾਸਤੇ ਠੀਕ ਨਹੀਂ ਹੈਗਾ।
ਅਜੇ ਮੈਂ ਹੱਥੀ ਪਈ ਨਹੀਂ ਗੀ, ਅਜੇ ਮੈਂ ਪੈਣਾ ਵਾ। ਅਜੇ ਤੂੰ ਫੋਕਾ ਹੀ ਡਈ ਆ ਰੋਣ। ਵੇਖੀ ਤੇਰਾ ਮੈਂ ਕੀ ਹਾਲ ਕਰਨਾ ਵਾ, ਜਿਹੜੀਆਂ ਤੂੰ ਉਹਨੂੰ ਚੁੱਕਣਾ ਦੇਣ ਡਈ ਆ। ਤੂੰ ਨਹੀਂ ਲਿਆਉਂਦੀ ਤਾਂ ਦੁਨੀਆ ਲਿਆਉਂਦੀ ਨਹੀਂ ਕਿ? ਸਭ ਕੁਝ ਲਿਆਉਂਦੇ ਲੋਕੀ ਪੇਕਿਆਂ ਤੋਂ।
ਪਰ ਲਿਆਉਂਦੇ ਆ ਮੰਮੀ, ਐਦਾਂ ਨਹੀਂ ਲਿਆਉਂਦੇ। ਇਹ ਤਾਂ ਰਗਾਂ 'ਚ ਗੂਠ ਦੇ ਕੇ ਲਿਆਉਂਦੀ ਆ। ਰਗਾਂ 'ਚ ਗੂਠ ਦੇ ਕੇ ਨਹੀਂ ਪੈਸੇ ਲੈਂਦੇ। 100 ਵਾਰੀ ਦਵੇ, ਭੈਣ ਭਰਾ ਪਿਆਰ ਦੇ ਨਾਲ ਦਿੰਦਾ ਵਾ 150, ਇਹਦੇ ਵਾਂਗੂ ਨਹੀਂ ਆ।
ਮੈਂ ਤੈਨੂੰ ਨਹੀਂ, ਜ਼ਬਾਨ ਬੰਦ ਕਰ ਲਾ। ਗਾੜੀ ਬਕਵਾਸ ਕਰੀ ਜਾਂਦੀ ਆ। ਕੋਈ ਪਤਾ ਨਹੀਂ ਵੱਡੇ ਨਿੱਕੇ ਦਾ ਵੀ ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ ਬੋਲਣਾ।
ਹੁਣ ਉੱਥੋਂ ਆਈ ਆ ਨਾ, ਹੁਣ ਉੱਥੋਂ ਲੜ ਕੇ ਮੈਂ ਵੇਖੂੰਗੀ ਨਾ ਭਲਾ ਕੌਣ ਪਿੱਛੇ ਆਉਂਦਾ ਇਹਦੇ। ਹੁਣ ਕਿਸੇ ਨੇ ਨਹੀਂ ਆਉਣਾ।
ਦੱਸ ਤੂੰ ਵੇਖਣ ਗਈ ਵੀ ਮੈਂ ਉੱਥੇ ਲੜਨ ਡਈ ਆ, ਕਿਹੋ ਜਿਹੀਆਂ ਗੱਲਾਂ ਕਰਨ ਡਈ ਆ?
ਮੈਂ ਅੰਨੀ ਨਹੀਂ ਜਾਂ ਮੈਂ ਬੋਲੀ ਸੀ। ਉੱਥੇ ਰਿਸ਼ਤੇਦਾਰ ਤੁਹਾਡੇ ਮੂੰਹ ਜ਼ੋਰ ਜ਼ੋਰ ਗੱਲਾਂ ਕਰਦੇ ਸੀ। ਤੁਹਾਨੂੰ ਤੇ ਕਿਤੇ ਦੋਵਾਂ ਭੈਣਾਂ ਨੂੰ ਪਾਣੀ ਦਾ ਘੁੱਟ ਨਹੀਂ ਕਿਸੇ ਨੇ ਪੁੱਛਿਆ, ਗੱਲਾਂ ਕਰਦੀ ਤੂੰ ਵੱਡੀ।
ਵੇਖ ਲਓ ਮੰਮੀ, ਫੇਰ ਕਹਿ ਦਿੰਦੇ ਆ ਵੀ ਕਵਲ ਇਹਨੂੰ ਚੰਗਾ ਨਹੀਂ ਸਮਝਦੀ ਵੀ, ਕਿੱਦਾਂ ਵੇਖ ਲਾ ਜ਼ੁਬਾਨ ਚਲਾਉਣ ਡੈ ਪਈ ਆ। ਇੰਨੀ ਕੀ ਫਿਰ ਇੱਜ਼ਤ ਕਰਨੀ ਵੀ ਮੇਰੀ ਜਠਾਣੀ ਜਿੰਨੀ ਕਿ ਇਹ ਡਈ ਕਰਨ।
ਭੌਂਕਣੀ ਜੋਗੀ ਆ, ਕਰਤੂਤ ਦੇ ਵਿੱਚ ਸਵਾਹ ਦੀ ਵੀ ਨੀ ਗੀ। ਉਹ ਲਿਆਉਂਦੀ ਜੋ ਨਹੀਂ ਸੀਗੀ ਤੇ ਉਹ ਲੈ ਆਉਂਦੀ ਸੀ, ਉਹ ਖਿਆਈਆਂ ਹੋਣ ਡਈਆਂ ਈ ਇਹਨੂੰ। ਮੈਂ ਕਹਿੰਦੀ ਆ ਫਿਰ ਫੜ ਕੇ ਨਾ
ਆਹੋ, ਅੱਜ ਮੈਂ ਬੋਲਣ ਡਈ ਪਈ ਤੇ ਅੱਜ ਭੌਂਕਦੀ
ਚੱਲ ਵਗ ਜਾ, ਵਗ ਜਾ ਇੱਥੋਂ। ਆ ਜਾਂਦੀ ਬੂਥਾ ਚੁੱਕ ਕੇ ਤੇ ਗੱਲਾਂ ਸੁਣਦੀ ਰਹਿੰਦੀ ਕੰਧਾਂ ਨਾਲ ਲਾ ਕੇ। ਆਈ ਮੁੜ ਕੇ ਤੂੰ ਅੰਦਰ ਤੇ ਲੱਗੀ ਕੰਧਾਂ ਦੇ ਨਾਲ, ਵੇਖੀਂ ਤੇਰਾ ਹਾਲ ਉਹ ਕਰੂੰ ਜਿਹੜਾ ਕਿਸੇ ਨੇ ਕੀਤਾ ਨਾ ਹੋਏ। ਚੱਲ ਚੁੱਪ ਕਰ ਪੁੱਤ, ਤੂੰ ਦਿਲ ਹੌਲਾ ਨਹੀਂ ਕਰਨਾ। ਇਹਦਾ ਤੇ ਨਾ ਹਿਸਾਬ ਕਿਤਾਬ ਹੀ ਏਦਾਂ ਦਾ ਵਾ, ਨਾ ਇਹਨੂੰ ਕਿਸੇ ਦੀ ਚੰਗੇ ਦੀ ਤੇ ਨਾ ਇਹਨੂੰ ਕਿਸੇ ਦੀ ਮਾੜੇ ਦੀ। ਇਹਨੇ ਆਪਣੀ ਜ਼ੁਬਾਨ ਚਲਾਈ ਜਾਣੀ ਆ। ਕਿਸੇ ਨੇ ਅਕਲ ਦਿੱਤੀ ਹੋਏ ਤੇ ਤਾਂ ਹੀ ਆ ਨਾ, ਅਕਲਾਂ ਬਾਝੋਂ ਤਾਂ ਖੂਹ ਖਾਲੀ ਹੋ ਜਾਂਦੇ ਆ। ਤੇਰਾ ਦਿਮਾਗ ਹੀ ਐਡਾ ਇਹਦਾ ਹੌਲਾ ਵਾ। ਮੈਂ ਤੈਨੂੰ ਪਹਿਲਾਂ ਵੀ ਦੱਸਿਆ ਤੇ ਜਿੱਡੀ ਇਹ ਆਪ ਮੋਟੀ ਆ, ਉਹਦਾ ਇਹਦਾ ਦਿਮਾਗ ਮੋਟਾ ਵਾ।
ਅੱਜ ਤੇ ਮੰਮੀ ਬੜੇ ਮੈਨੂੰ ਧੱਕੇ ਮਾਰਨ ਡਈ ਆ ਨਾ, ਤੇ ਕਵਲ ਬੜੀ ਖੁਸ਼ ਹੋਣ ਡਈ ਵਿੱਚੋਂ ਵੀ ਚੱਲ ਚੰਗਾ ਇਹਨੂੰ ਧੱਕੇ ਵੱਜਣ ਡੇ ਆ। ਪਰ ਕਵਲ, ਤੇਰੇ ਵਾਸਤੇ ਇਹ ਗੱਲ ਚੰਗੀ ਨਹੀਂ ਹੈਗੀ ਤੇ ਨਾ ਮੰਮੀ ਵਾਸਤੇ ਇਹ ਗੱਲ ਚੰਗੀ ਆ। ਮੰਮੀ ਤੇ ਤਾਂ ਕਵਲ ਦੇ ਨਾਲ ਮਿੱਠੀ ਪਿਆਰੀ ਹੋਣ ਡਈ, ਉਹ ਵੀ ਮੈਨੂੰ ਪਤਾ ਵਾ ਕਾਹਦੇ ਕਰਕੇ ਹੋਣ ਡਈ ਆ। ਤੇ ਕਵਲ ਨੂੰ ਇੰਨਾ ਪਤਾ ਨਹੀਂ ਆ ਵੀ ਮੇਰੇ ਨਾਲ ਕਰਨਾ ਇੰਨਾ ਡਈ ਕਰਨ। ਕੋਈ ਗੱਲ ਨਹੀਂ, ਬਾਅਦ ਚ ਮੁੜ ਕੇ ਕੰਮ ਮੰਨੂ ਨੇ ਹੀ ਆਉਣਾ ਵਾ। ਜਦੋਂ ਮੁੜ ਕੇ ਮੰਨੂ ਵੱਲ ਆਊਗੀ ਨਾ ਤੇ ਫਿਰ ਇਹਨੂੰ ਮੈਂ ਦੱਸੂਗੀ ਚੱਜ ਨਾਲ ਵੀ ਹੁਣ ਕਵਲ ਤੇਰੀ ਕਿੱਥੇ ਗਈ ਆ। ਹੁਣ ਮਤਬਲ ਵਾ ਨਾ ਤਾਂ ਕਵਲ ਦੇ ਨਾਲ ਚੰਗੀ ਆ, ਮੰਨੂ ਨਾਲ ਕੋਈ ਲੋੜ ਨਹੀਂ ਨਾ ਹੈਗੀ। ਮੰਨੂ ਦੇਣ ਨਹੀਂ ਨਾ ਡਈ ਲੈਣ ਕੇ ਗੁੱਫਲ ਇਹਨੂੰ ਖੁੱਲੇ।
ਉਹ ਤੇ ਗੱਲ ਵਾ ਮੰਮੀ, ਕਰ ਗਈ ਨਾ ਸ਼ਰੀਕਾਂ ਵਾਲੀ। ਇਹ ਉੱਥੇ ਵੇਖਣ ਹੀ ਗਈ ਸੀ ਵੀ ਕੀ ਆ ਤੇ ਕੀ ਨਹੀਂ।
ਕੋਈ ਗੱਲ ਨਹੀਂ ਪੁੱਤ, ਤੂੰ ਦਿਲ ਨਾ ਹੌਲਾ ਕਰ, ਰੋ ਨਾ। ਤੇ ਮੈਂ ਜੋ ਤੇਰੀ ਮਾਂ ਵਾਂ, ਮੈਂ ਨੀ ਤੇਰੀ ਮਾਂ? ਤੇ ਇੱਕ ਗੱਲ ਵਾ, ਤੇਰੀ ਭੈਣ ਬੜੀ ਸਿਆਣੀ ਆ ਤੇ ਜੋ ਉਹ ਕਰੂਗੀ ਨਾ ਉਹਦੇ ਆਖੇ ਲੱਗੀਂ। ਜੇ ਉਹ ਪੈਲੀ ਲੈ ਆਊਗੀ ਨਾ ਤੇ ਤੂੰ ਹੀ ਲੈ ਆਵੀਂ। ਮੈਨੂੰ ਨਹੀਂ ਲੱਗਦਾ ਕਿ ਇਹ ਮਿਲਣਗੇ, ਇਹਨਾਂ ਨਹੀਂ ਤੁਹਾਨੂੰ ਮਿਲਣਾ।
ਇਹ ਗੱਲ ਤੇ ਮੈਨੂੰ ਵੀ ਨਾ ਬੜੀ ਵਿਚਾਰ ਜਿਹੀ ਆਉਣ ਡਈ ਆ ਵੀ ਇੰਨਾ ਸਾਨੂੰ ਬੋਲੇ ਆ ਤੇ ਜਿਹੜੀ ਹੁਣੀ ਇੰਨਾ ਡਈ ਸਾਡੇ ਨਾਲ ਕਰਨ, ਗਾਂਹ ਮੈਨੂੰ ਨਹੀਂ ਉਮੀਦ ਵੀ ਸਾਡੇ ਨਿਆਣਿਆਂ ਦੇ ਸਾਰ ਥਾਂ ਤੇ ਆਵੇ ਜਾਂ ਸਾਨੂੰ ਮਿਲੇ ਗਿਲੇ। ਇਹ ਤੋਂ ਚੰਗਾ ਵਾ ਵੀ ਜਿਹੜਾ ਸਾਡਾ ਹਿੱਸਾ ਵਾ ਨਾ, ਅਸੀਂ ਉਹਨਾਂ ਦੇ ਨਾਂ ਨਾ ਹੀ ਕਰਾਈਏ।
ਨਹੀਂ, ਤੁਸੀਂ ਬਿਲਕੁਲ ਨਾ ਜਾਇਓ ਤੇ ਨਾ ਕਰਾਇਓ ਤੇ ਨਾ ਤੁਸੀਂ ਸਾਈਨ ਹੀ ਕਰਿਓ। ਆਖਿਓ ਵੀ ਨਹੀਂ, ਅਸੀਂ ਆਪਣਾ ਹਿੱਸਾ ਖੜਨਾ ਹੀ ਖੜਨਾ ਵਾ। ਉਹ ਜੇ ਅੱਜ ਹੀ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਕਿੱਦਾਂ ਦੇ ਆ ਭਰਾ ਭਰਜਾਈ, ਕੱਲ ਨੂੰ ਇਹਨਾਂ ਇੰਨਾ ਕੀ ਮਿਲਣਾ ਵਾ? ਦਫਾ ਕਰ ਪਰਾਂ ਇਹਨਾਂ ਨੂੰ।